ਬਠਿੰਡਾ ਦੇ ਪਰਸਰਾਮ ਨਗਰ ਵਿੱਚ ਇੱਕ ਔਰਤ ਦਾ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਵਾਰਦਾਤ ਮੌਕੇ ਪੰਜਾਹ ਸਾਲਾ ਮ੍ਰਿਤਕਾ ਪਰਮਜੀਤ ਕੌਰ ਘਰ ਵਿੱਚ ਇਕੱਲੀ ਸੀ। ਪਰਮਜੀਤ ਕੌਰ ਆਪਣੇ ਘਰ ਦੀ ਉੱਪਰਲੀ ਮੰਜ਼ਲ ਤੇ ਇਕੱਲੀ ਰਹਿੰਦੀ ਸੀ, ਜਦੋਂ ਕਿ ਜ਼ਮੀਨੀ ਮੰਜ਼ਲ ਤੇ ਕਿਰਾਏਦਾਰ ਰਹਿੰਦੇ ਸੀ। ਹਮਲਾਵਰ ਨੇ ਪਰਮਜੀਤ ਕੌਰ ਦੇ ਸਿਰ ਅਤੇ ਹੋਰ ਹਿੱਸਿਆਂ ਤੇ ਇੰਨੀ ਬੇਰਹਿਮੀ ਨਾਲ ਵਾਰ ਕੀਤੇ ਕਿ ਖੂਨ ਦੇ ਨਾਲ-ਨਾਲ ਮਾਸ ਤੇ ਹੱਡੀਆਂ ਦੇ ਟੁਕੜੇ ਵੀ ਜ਼ਮੀਨ ਤੇ ਫੈਲ ਗਏ। ਮ੍ਰਿਤਕਾ ਦੀ ਕਿਰਾਏਦਾਰ ਮੁਤਾਬਿਕ ਜਦੋਂ ਉਹ ਸਵੇਰੇ ਛੇ ਵਜੇ ਘਰ ਦਾ ਗੇਟ ਖੋਲ੍ਹ ਕੇ ਕੰਮ ਤੇ ਗਈ ਤਾਂ ਉਸੇ ਵਕਤ ਇੱਕ ਵਿਅਕਤੀ ਘਰ ਦੇ ਵਿੱਚ ਦਾਖਲ ਹੋਇਆ ਸੀ।
ਮੁੰਡਾ ਮੇਰਾ ਬੰਦ ਕਰਕੇ ਆਇਆ ਮੋਟਰ, वो तो देखा ਸੀ ਆਂਟੀ ਨੂੰ ਕਿ ਮਾਰਤਾ नहीं आते तो नहीं देखा जाते। हमने देखा, मैं खेला खोला सी गेट, उसके हाथ में झोला सीगा तो इतनी बड़ी सोटी सी बस। शक्ल देख लूंगी तो मैं पहचान लूंगी, और बदल के आ गया ना कपड़े कुपड़े तो और नहीं पहचान। हम नहीं नहीं रहे फिर मैं तो सात बजे आई थी, तो दो हो गया सी। उसको उम्र होगी पंजाह के साल।
ਮੌਕੇ ਤੇ ਪਹੁੰਚੀ ਪੁਲਿਸ ਨੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਮੁੱਢਲੀ ਜਾਂਚ ਵਿੱਚ ਪੁਲਿਸ ਨੇ ਦੱਸਿਆ ਕਿ ਕਾਤਲ ਦਾ ਪਹਿਲਾਂ ਹੀ ਘਰ ਵਿੱਚ ਆਉਣਾ ਜਾਣਾ ਸੀ।
ਇਹ ਔਰਤ ਰਹਿੰਦੀ ਹੈ, ਇਹਦਾ ਬੇਟਾ ਵੀ ਰਹਿੰਦਾ ਨਾਲ ਇਹਦਾ, ਪਰ ਬੇਟਾ ਅਨਮੈਰਿਡ ਹੈ ਤੇ ਉਹ ਬੇਟਾ ਆਪਦੀ ਭੈਣ ਕੋਲੇ ਗਿਆ ਹੋਇਆ, ਕੱਲ੍ਹ ਦਾ ਘਰ ਨਹੀਂ ਸੀਗਾ ਉਹ। ਆ ਰਾਤ ਇੱਕ ਘਰ ਇਕੱਲੀ ਸੀਗੀ, ਥੱਲੇ ਕਿਰਾਏਦਾਰ ਰਹਿੰਦੇ ਇਹਦੇ ਦੋ ਪਰਿਵਾਰ, ਉਹ ਘਰ ਸੀਗੇ। ਜਿਹੜੀ ਇਹਦੀ ਕਿਰਾਏਦਾਰਨੀ ਨੇ ਦੇਖਿਆ ਵੀ ਇਹ ਕਰੀਬਨ ਸੱਤ ਵਜੇ ਦੇ ਕਰੀਬ ਇਹਦੀ ਵੀ ਇਹ ਔਰਤ ਦੇ ਸੱਟਾਂ ਵੱਜੀਆਂ ਹੋਈਆਂ ਸਿਰ 'ਚ, ਤੇਜ਼ ਹਥਿਆਰ ਦੀ ਹੈ, ਤੇ ਕੋਈ ਇਹਦਾ ਬੰਦਾ ਉਹ ਜਿਹੜਾ ਸੁਬਾਹ ਐਂਟਰੀ ਕੀਤੀ ਜਿਹੜੇ ਬੰਦੇ ਨੇ, ਉਹ ਉਹਦਾ ਬੰਦਾ ਕਤਲ ਕਰਕੇ ਚਲਾ ਗਿਆ।
ਕਿਸੇ ਜਾਣਨ ਵਾਲੇ ਵਿਅਕਤੀ ਵੱਲੋਂ ਇੰਨੀ ਬੇਰਹਿਮੀ ਨਾਲ ਕੀਤੇ ਗਏ ਕਤਲ ਕਾਰਨ ਇਲਾਕੇ ਦੇ ਲੋਕ ਸਹਿਮ ਗਏ ਨੇ। ਅਜਿਹੀ ਵਾਰਦਾਤ ਦੇ ਕਾਰਨ ਜਾਂਚ ਉਪਰੰਤ ਹੀ ਪਤਾ ਲੱਗਣਗੇ।